ਮੈਂ ਪਹੁੰਚ ਗਿਆ ਠੀਕ ਠਾਕ ਆਲਵੇਜ਼। ਨਹੀਂ, ਸੱਚੀ ਆਪਣੀ ਗੱਡੀ ਹੈ?
ਤੁਸੀਂ ਨਾ ਕਿ ਹੈਗੀ।
ਸਾਲਿਆ ਹੀ ਆਟੋ ਪਿੱਛੇ ਰੇੜਾ ਪਾ ਆਇਆ ਗੋਹਾ ਤੇ।
ਤੈਨੂੰ ਉਹ ਝਾੜੀਆਂ ਚ ਨਾ ਕਰੀ, ਅੰਦਰ ਲੈ ਕੇ ਜਾਂਦਾ ਤੈਨੂੰ।
ਲੈ ਕੇ ਜਾ ਸੇਫਲੀ ਮੇਰਾ। ਯੈਸ, ਹਮ ਨਹੀਂ, ਅਸੀਂ ਆ ਗਏ ਜਹਾਜ਼ ਦੇ ਵਿੱਚ ਤੇ ਭਾਜੀ ਹੁਣੀ ਨਾਲ ਆਪਣੇ। ਸੇਫ ਟੂ ਜਿੰਦਰੀ ਬ్రో। ਨਹੀਂ, ਇਦਾਂ ਐ ਵਾਲਾ। ਯੈਸ, ਇਹ ਬਾਹਰ ਇਦਾਂ ਕਰਦੇ ਆ, ਸੇਫ ਟੂ ਜਿੰਦਰੀ ਇਦਾਂ ਕਰਨਾ। ਇੱਕ ਵਾਰ ਫੇਰ। ਯੈਸ। ਤੇ ਅਗਲੀ ਗੱਲਬਾਤ ਆਪਾਂ ਐਂਡ ਉੱਥੇ ਹੀ ਜਾ ਕੇ ਦੱਸਾਂਗੇ। ਬਹੁਤ ਘੈਂਟ ਲੱਗ ਰਿਹਾ ਜਹਾਜ਼ ਦੇ ਵਿੱਚ ਮਾਹੌਲ ਪੂਰਾ ਮੇ ਵੀ ਹੋ ਰਿਹਾ ਆ। ਤੇ ਆਪਣੇ ਸਿੰਘ ਸਾਹਿਬ ਭਾਜੀ, ਯੈਸ, ਸੇਫ ਟੂ ਜਿੰਦਰੀ। ਭਾਜੀ ਹੁਣੀ ਹੋਰ ਜਰੀ ਕਿਤੇ ਇੱਥੇ ਆਪਣੇ ਕੋ ਆ ਜਾਣਾ। ਸ਼ਾਲ ਹੀ ਨਹੀਂ ਬਹੁਤ ਵਧੀਆ ਲਏ ਸੀਗੇ ਰਾਸ਼ਿਆਂ ਤੋਂ ਏਅਰ ਇੰਡੀਆ ਵਾਲਿਆਂ ਨੇ, ਸਿੱਧਾ ਇਕੱਠਾ ਹੀ ਸੌਦਾ ਮਾਰਿਆ। ਲੁਧਿਆਣਾ ਮਾਰਕੀਟ ਪੂਰੀ ਲਿਆਂਦੀ ਆ। ਇੰਨੇ ਸੋਹਣੇ ਸ਼ਾਲ ਆ, ਜੇ ਸਾਡੀ ਮਾਸੀ ਹੁੰਦੀ ਉਹਨਾਂ ਕਹਿਣਾ ਮੈਂ ਲੈ ਜਾਣਾ ਨਾਲ ਹੀ। ਪੁੱਛਾਂਗੇ ਆਪਾਂ ਬਾਅਦ ਦੇ ਵਿੱਚ ਕਿ ਇਹ ਸ਼ਾਲ ਆਪਾਂ ਲਿਜਾ ਸਕਦੇ ਆ ਪਿੰਡ ਨੂੰ। ਪੂਰਾ ਗੱਲਬਾਤ ਐਂਡ ਆ। ਫਿਰ ਜਰੀ ਕਿਤੇ ਸਾਡੇ ਲਈ ਇੱਥੇ ਖਾਣਾ ਬਾਣਾ ਆਉਣਾ। ਭਾਜੀ ਆਪਾਂ ਉਹ ਲਈ ਆ ਹਨਾ, ਮਤਲਬ ਇੱਥੇ ਜਹਾਜ਼ ਦੇ ਵਿੱਚ ਮਹਿੰਗੀ।
ਬਸ ਬਸ ਇੱਥੇ ਲੈਤੀ ਹੈ।
ਹਾਂ, ਇਹ ਨਹੀਂ, ਮਹਿੰਗੀ ਮਹਿੰਗੀ ਲਈ ਆ, ਮਹਿੰਗੀ ਟਿਕਟ ਲਈ ਆ।
ਹਾਂ, ਟਿਕਟ ਮਹਿੰਗੀ ਹੈ।
ਹਾਂ, ਤੇ ਭਾਜੀ ਹੁਣਾਂ ਦਾ ਬਹੁਤ ਦਿਲ ਕਰਦਾ ਕਿ ਇੱਧਰ ਆਉਣ ਨੂੰ। ਭਾਜੀ, ਯੈਸ। ਭਾਜੀ ਹੁਣਾਂ ਦਾ ਬਹੁਤ ਦਿਲ ਕਰਦਾ ਇੱਥੇ ਸੀਟ ਤੇ ਹੁਣ। ਭਾਜੀ ਆਪਾਂ ਇੱਥੇ ਨਾਲੇ ਬਿਠਾਉਣੇ ਆ ਜਰੀ ਕਿਤੇ। ਕੋਈ ਨਹੀਂ ਆਇਆ, ਜਹਾਜ਼ ਦੇ ਦਰਵਾਜ਼ੇ ਲੱਗ ਗਏ ਆ, ਇੱਕ ਵਾਰੀ ਸਮਝਾਤਾ। ਅਗਲੀ ਗੱਲਬਾਤ ਕਰਾਂਗੇ ਏਅਰਪੋਰਟ ਤੇ ਜਾ ਕੇ ਬਰਮਿੰਘਮ ਤੇ। ਜਾਨੂੰ ਮੈਂ ਐਡਰੈਸ ਯਾਦ ਕਰ ਲਵਾਂ ਜਿੱਥੇ ਜਾਣਾ ਹੈ, ਰੱਟ ਲਵਾਂ। ਭਾਜੀ ਹੁਣੀ ਰਟਾਓਗੇ ਮੇਰੇ ਨਾਲ, ਇੰਗਲਿਸ਼ 'ਚ ਗੱਲ ਕਰੋਗੇ ਹੈਨਾ? ਇੱਕ ਵਾਰੀ ਫੇਰ ਯੈਸ ਕਰਨੀ ਤੁਸੀਂ ਭਾਜੀ ਹੁਣ। ਅੱਛਾ, ਇੱਧਰ ਇੱਧਰ ਇੱਕ ਵਾਰ ਤਿੰਨ ਗਾਣੇ ਹੁੰਦੇ ਆ, ਉਹ ਉਧਰ ਨਾ ਜਾਣ ਦੇ, ਐਡੀ ਬਾਟ ਵੀ ਕੱਢਣੀ ਆ। ਭਾਜੀ ਹੁਣੀ ਦੇਖਿਆ ਨਹੀਂ ਹੱਲੇ, ਯੈਸ ਕਰੂਗੇ। Hi bro, yes, I like it. ਤੇ ਇਹ ਆਪਾਂ ਭਾਜੀ ਹੁਣ ਇੱਥੇ ਬਣਾ। ਮੈਮ ਸੌਰੀ, ਤੁਸੀਂ ਵਿੱਚ ਆ ਕੇ ਥੋੜੇ ਜਿਹੇ ਹਲਕੀ ਜਿਹੀ ਝਲਕ ਦਿਖਲਾ ਜਾ। ਚਲੋ ਜੀ, ਲਾਈਟਾਂ ਬੰਦ ਹੋ ਗਈਆਂ। ਇਹ ਇਹਨਾਂ ਮੂੰਹ ਕਰੀ ਇਹਨੇ ਨਹੀਂ ਨਹੀਂ, ਕੀ ਪਤਾ ਪੰਜਾਬੀ ਬੋਲਣੀ, ਮੈਂ ਬੂਟ ਮਾਰਨਾ ਜਾਂ ਅੰਗਰੇਜ਼ੀ ਬੋਲਿਆ। ਪਹਿਲਾਂ ਦਰਾਜ ਦਰਾਜ ਬੰਦ ਕਰ, ਦਰਾਜ।
ਕੋਈ ਰਿਸਪੈਕਟ ਨਹੀਂ।
ਉਹ ਨਹੀਂ, I like this ਫੁੱਲ। ਓਏ, ਇੰਨੇ ਪੌਂਡ ਲਾ ਦਿੱਤੇ, ਤੈਨੂੰ ਕੀ ਲੋੜ ਦੀ ਹੈ?
ਮੇਰੀ ਗੱਲ ਸੁਣ, ਅਸੀਂ ਇੰਨੇ ਮਹਿੰਗੇ ਫੁੱਲ ਲੈ ਕੇ ਆਂਦੇ ਹਨਾ।
ਉਹ ਪ੍ਰੀਤ, ਉਹ ਪ੍ਰੀਤ, ਉਹ ਇੰਨਾ ਤਗੜਾ ਲੈਵਲ ਦਾ ਪਜਾਮਾ। ਦੀਪ ਕਲੈਕਸ਼ਨ, ਦੀਪ ਕਲੈਕਸ਼ਨ, ਦੀਪ ਕਲੈਕਸ਼ਨ, ਦੀਪ ਕਲੈਕਸ਼ਨ। ਨਹੀਂ ਨਹੀਂ ਨਹੀਂ, ਦੀਪ ਕਲੈਕਸ਼ਨ ਤੋਂ, ਦੀਪ ਕਲੈਕਸ਼ਨ ਤੋਂ।
ਸਾਡਾ ਭਰਾ ਆਇਆ ਹੋਵੇ।
ਆ।
ਨਹੀਂ, ਮੇਰੀ ਗੱਲ ਸੁਣ ਪ੍ਰੀਤ, ਕਿੱਦਾਂ ਉਹ ਇੱਥੇ ਹਾਲਾ ਠੰਡੇ ਬੜੀ ਸੋਹਣੀ ਆ ਓਏ।
ਇੱਥੇ ਅੱਜ ਠੰਡ ਹੈ ਨਹੀਂ ਗੀ ਸਗੋਂ।
ਹਾਂ।
ਅਸੀਂ ਤਾਂ ਅੱਗੇ ਗੱਲਾਂ ਕਰਦੇ ਸੀ, ਮੈਂ ਕਿਹਾ ਭਾਬੀ ਨੂੰ ਠੰਡ ਲੱਗਣੀ ਆ।
ਲੈ।
ਪਰ ਉਹ ਝੋਟਾ ਪਹਿਲਾਂ ਹੀ ਜਾ ਕੇ ਆਇਆ ਆ ਨਿਊਜ਼ੀਲੈਂਡ ਨੇ, ਕਿਤੇ ਠੰਡ ਲੱਗਣੀ।
ਆ ਨਹੀਂ ਮਾਮਾ, ਨਿਊਜ਼ੀਲੈਂਡ ਦਾ ਸਵਰਗ ਆ।
ਆ ਤੂੰ ਇੱਥੇ ਵੀ ਤੈਨੂੰ ਸਵਰਗ ਦਿਖਾਵਾਂਗੇ। ਭਾਬੀ ਕਹਿੰਦਾ ਜ਼ਿਆਦਾ ਚੱਲ ਰਹੀ ਹੈ ਕਹਿੰਦਾ।
ਨਹੀਂ, ਮਤਲਬ ਪ੍ਰੀਤ, ਕਿੱਦਾਂ ਦੀ ਵਾਈਬ ਆਈ ਜਦੋਂ ਮੈਂ ਅੰਦਰੋਂ ਆਇਆ ਇਹਨੂੰ ਵਾਸਤਵ ਹੈ ਨਾ।
ਅਸੀਂ ਭਾਬੀ, ਮੈਂ ਕਿਹਾ ਤੈਨੂੰ ਅਸੀਂ ਫੇਰ ਕਰ ਕਰਦੇ ਅੱਗੇ।
ਉਹ ਹਾਲੇ ਉਹ ਕੀ ਕਾਰਖਾਨੇ ਜਿਹੇ ਚ ਲੈ ਕੇ ਕਿਤੇ ਚੱਜ ਦੀ ਜਗ੍ਹਾ ਤੇ ਲੈ ਕੇ ਜਾਓ।
ਚਲੋ ਵਾਪਸ ਜਾਓ।
ਮੈਂ ਵਾਪਸ ਚੱਲ ਵੀ ਜਾਣਾ ਆ। ਨਹੀਂ ਪ੍ਰੀਤ, ਮੇਰੀ ਗੱਲ ਸੁਣ, ਨਿਸ਼ਾਨੀਆਂ ਦੇਖ ਲੈ ਘਰਦਿਆਂ ਨੇ ਕਿਹੜੀਆਂ ਲਾਈਆਂ ਐ।
ਹਾਂਜੀ।
ਡੈਡੀ ਵਾਲਾ ਪਰਨਾ ਤੇ ਨਾਲ ਦੇ ਡੈਡੀ ਨਾਲ ਕਿੰਨਾ ਪਿਆਰ ਆ, ਮੰਮੀ ਨੇ ਨਾਲ ਚੁੰਨੀ ਵੀ ਆਪਣੀ ਬੰਨੀ ਐ। ਇੱਧਰ ਉਦਾਂ ਪੌਣੇ ਦਾ ਪਾੜ ਕੇ ਮੈਨੂੰ ਲੱਗਦਾ ਨਿਸ਼ਾਨੀ ਲਾਤੀ। ਮੇਰੀ ਗੱਲ ਸੁਣ ਲੈ, ਇਹ ਨਾ ਹੋਵੇ ਕੱਲ੍ਹ ਨੂੰ ਕਹੀਂ ਮਾਤਾ ਇੱਧਰੋਂ ਪੈਸੇ ਭੇਜੋ, ਮੇਰੇ ਇੰਨੇ ਲੱਗੇ ਆ।
ਕਿੰਨੇ? 21 ਪਾਉਂਡ।
ਉਹ ਸੁਣਾਤਾ ਸੁਣਾਤਾ
ਮੈਨੂੰ ਤਾਂ ਹੀ ਕਿਹਾ ਸੀ, ਮੈਂ ਕਿਹਾ
ਭਾਬੀ ਨੇ
ਇੱਧਰ ਨੂੰ ਜਾਣਾ। ਨਹੀਂ ਪ੍ਰੀਤ, ਸੁਣਾਤਾ 21 ਪਾਉਂਡ, ਹਲੇ ਇੰਗਲੈਂਡ ਉਤਰਿਆ ਹੀ ਆ ਮੈਂ ਓਏ।
ਹਲੇ ਇਹੀ ਤਾਂ ਫਾਇਦਾ ਇਹਦਾ, ਸਾਨੂੰ ਸ਼ਗਨ ਦੇਣੇ ਹਲੇ।
ਆ ਮੇਰੀ ਗੱਲ ਸੁਣਾ ਓਏ,
ਅਸੀਂ, ਮੇਰੀ ਗੱਲ ਸੁਣ, ਅਸੀਂ ਤੇਲ ਵੀ ਚੋਣ ਆਇਆ ਹਲੇ।
ਉਹ ਮੇਰੀ ਗੱਲ ਸੁਣ ਲਾ ਓਏ, ਮੇਰੀ ਗੱਲ ਸੁਣ, ਕੰਮ ਤੂੰ ਇੱਥੇ ਕਰਦਾ, ਪੌਂਡਾਂ ਨਾਲ ਤੈਨੂੰ ਨਲਾ ਦਵਾਂਗੇ, ਟੈਨਸ਼ਨ ਨਾ ਲੈ।
ਅਸੀਂ ਤੇਲ ਵੀ ਚੋਣਾ ਹਲੇ। ਕਦੋਂ ਕਦੋਂ ਆਵਾਂ ਦੱਸ ਨਹਾਉਣ ਦਾ? ਮੈਨੂੰ ਦਿਨ ਦੱਸ।
ਫੁਕਰੀ ਨਹੀਂ ਮਾਰਨੀ, ਫੁਕਰੀ ਨਹੀਂ ਮਾਰਨੀ।
ਆਇਓ, ਮੈਨੂੰ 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 ਟਾਈਮ ਦੱਸ, ਇਹਨੂੰ ਵੀ ਚਾਹਣਾ ਮੈਂ।
ਲੈ ਯਾ ਗੋਰੇ ਆ ਉਹ ਅਗਲਾ ਦਿਨ ਇਹ ਲਾਉਂਦੇ ਨਹੀਂ।
ਇਹ ਵੀ ਨਹਾਉਂਦੇ, ਇਹ ਨਹੀਂ ਨਹਾਉਂਦੇ, ਇਹ ਨਹੀਂ ਨਹਾਉਂਦੇ।
ਤੈਨੂੰ ਕਿੱਦਾਂ ਪਤਾ?
ਇਹ ਕਹਿੰਦਾ ਠੰਡ ਵਾਲਾ ਦੀ ਆ।
ਤੂੰ ਨਾਲ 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 ਰਹਿੰਦਾ ਇਹਨਾਂ ਦੇ?
ਹਾਂਜੀ, ਥੋੜਾ ਜਿਹਾ ਜ਼ਿਆਦਾ
ਉਹ ਹੌਲਾ ਇੱਥੇ ਤਾਂ ਠੰਡ ਬਹੁਤ ਹੋਣੀ ਆ ਓਏ।
ਥੋੜੀ। ਅੱਜ ਮੈਂ ਦੱਸਿਆ, ਹਲੇ ਕੱਲ ਦੇਖੀ।
ਹਾਂ,
ਆਹਾ ਹਾ ਹਾ ਹਾ, ਕੀ ਮਜ਼ਾ
ਆਹ ਵੇਖ ਲਾ ਜੱਟ ਫੇਰ ਵੀ ਉਹੋ ਜਿਹੇ ਆਂਦੇ, ਉਹੀ ਬੂਟ ਆ, ਉਹੀ ਪੈਂਟ ਵਾਲੇ ਕੱਪੜੇ ਆ, ਕੋਈ ਫੁਕਰੀ ਨਹੀਂ, ਰੁਪਈਏ ਦੀ ਵੀ ਫੁਕਰੀ ਨਹੀਂ ਮਾਰੀ।
ਆ। ਤੈਨੂੰ
ਦੇਖ ਲਾ, ਘਰੇ ਆਹੀ ਕੱਪੜੇ ਪਾਏ ਹੁੰਦੇ ਆ।
ਚਾਹੀਦਾ ਹੁਣ ਤੈਨੂੰ ਮਰਾਵਾਂਗੇ ਨਾ।
ਹੈਂ?
ਯਾ ਭਾਬੀ ਕਹਿੰਦੀ ਸੀਗੀ ਕਿ ਮੈਂ ਐਕਸਾਈਟਡ ਬਹੁਤ ਛੇਤੀ ਹੁੰਦੀ ਆ।
ਕੀ ਕੀ? ਹਾਂ, ਕਿਹੜੀ ਗੱਡੀ ਆ ਓਏ?
Then she went down.
ਤੇਰਾ ਭਲਾ ਹੋ ਜਵੇ।
ਓਏ ਸਾਡਾ ਗੋਪੀ
ਉਹ ਪ੍ਰੀਤ ਸੱਚੀ ਓਏ?
ਭਰਾਵਾ ਦੱਸ, ਭਾਬੀ ਆਪਾਂ ਮੰਗ ਕੇ ਲੈ ਕੇ ਆਂਦੇ ਨਾ ਕਿਸੇ ਦੀ।
ਉਹ ਨਹੀਂ, ਇੱਕ ਮਿੰਟ, ਨਹੀਂ, ਇੱਕ ਮਿੰਟ, ਨਹੀਂ ਨਹੀਂ, ਸੱਚੀ ਸੱਚੀ ਇਹ ਆਪਣੀ ਗੱਡੀ ਆ?
ਹਾਂ ਹਾਂ, ਮੈਂ ਕਿਹਾ ਚੱਲ ਤੂੰ ਆਉਣਾ ਧਾਰੀ
ਨਹੀਂ, ਸੱਚੀ।
ਧਾਰੀ ਲੈ ਕੇ ਆਂਦੀ ਗੁਆਂਢੀਆਂ ਦੀ।
ਐ ਜਦੋਂ ਉਹਦੇ ਕਈਆਂ ਨੂੰ ਨੀਂਦ ਨਹੀਂ ਆਉਣੀ, ਗੋਪੀ ਇੰਨੀ ਮਹਿੰਗੀ ਗੱਡੀ 'ਚ ਚੱਲਾ ਆ।
ਮੇਰੀ ਗੱਲ ਸੁਣ ਓਏ, ਥੱਲੇ ਕਰੀ। ਨਹੀਂ, ਸੱਚੀ ਆਪਣੀ ਗੱਡੀ ਹੈ?
ਤੁਸੀਂ ਨਾ ਕਿ ਹੈ ਨਹੀਂ।
ਸਾਲਿਆ ਹੀ ਆਟੋ ਪਿੱਛੇ ਰੇੜਾ ਪਾ ਆਇਆ ਗੋਹਾ ਢੋਣ ਨੂੰ ਹੀ। ਤੂੰ ਲੈਵਲ ਦੇਖ ਲੈ ਸਾਡਾ ਕਿੰਨੇ ਤਕੜੇ ਲੈਵਲ ਤੇ ਆ।
ਇਹ ਚ ਆਪਾਂ ਇੱਥੇ ਵੀ ਲਾ ਲੈਣਾ।
ਤੂੰ ਮੈਂ ਜੋ ਇਹਨੂੰ ਲੈ ਕੇ ਜਾਮ ਲਈ ਜਾਂਦਾ।
ਨਹੀਂ ਚਾਮੜਿਆ ਤਾਂ ਨਹੀਂ ਯਾਰ।
ਇਹੀ ਦੇਖ ਲੈ, ਆਟੋ ਪਿੱਛੇ ਰੇੜਾ ਪਾ ਆਇਆ। ਨਹੀਂ ਪ੍ਰੀਤ।
ਤੂੰ ਚਲਾ ਯਾਰ, ਤੂੰ ਛੱਡ ਆਟੋ, ਛੱਡ, ਤੈਨੂੰ ਚਲਾ।
ਓਏ, ਇਹਦੀ ਡਿੱਗੀ ਉਹ ਪਿੱਛੋਂ ਖੁੱਲਦੀ ਓਏ।
ਇਹ ਗਜਾਈ ਆ ਨਾ।
ਉਹ ਮੈਂ ਚਲਾ ਸਕਦਾ ਓਏ?
ਤੂੰ ਚਲਾ ਲਾ, ਤੈਨੂੰ ਚਲਾਉਣ ਨੂੰ ਕੀ ਆ?
ਹੈ? ਉਹ ਨਹੀਂ।
ਆ ਜਿਹੜਾ ਐਸ਼ਪੀ ਨੇ ਟੋਏ ਵੀ ਭੇਜਿਆ, ਕਹਿੰਦੀ ਮੇਰੇ ਮਾਮੇ ਨੂੰ ਦੇਈ।
ਹਾਂ, ਨਹੀਂ ਸੱਚੀ ਪ੍ਰੀਤ, ਉਹ ਸੱਚੀ ਪ੍ਰੀਤ ਗੱਲਬਾਤ ਐਂਡ ਆ ਗੱਡੀ।
ਚਾਹ ਪੱਤੀ ਵੀ ਲੈ ਕੇ ਆਂਦੀ ਆ ਤੇ ਨਾਲ ਗੋਲਡ ਦੀ। ਮੇਰੀ ਗੱਲ ਸੁਣ, ਤਿੰਨ ਤਿੰਨ ਲਾਤਾ ਇੱਕ।
ਸਾਲਿਓ ਤੁਸੀਂ ਪਿੰਡ ਜਾ ਕੇ ਰੋਣ ਲੱਗ ਪਏ ਜਦੋਂ ਤੁਹਾਡੇ ਕੋਲ ਹੁੰਦਾ ਹੀ ਕੱਖ ਨਹੀਂ। ਇੱਥੇ ਮਹਿੰਗੀਆਂ ਮਹਿੰਗੀਆਂ ਗੱਡੀਆਂ ਰੱਖੀਆਂ ਆ।
ਤੂੰ ਪਹਿਲਾਂ ਮੈਨੂੰ ਦੱਸ, ਗੋਰਿਆਂ ਨੂੰ ਦੇਖਿਆ ਕਦੇ ਗੋਲਡ ਦੀ ਕਾਫੀ ਪੀਂਦੇ?
ਨਹੀਂ।
ਚਾਹ ਤੇ ਆਪਣੀ ਜੋ ਯਾਰ ਜੇ।
ਮੇਰੇ ਗੱਲ ਸੁਣ, ਗੋਡਿਆਂ ਥੱਲੇ ਦਿਹਾੜੀਆਂ ਕਰ ਕਰ ਤੂੰ ਗੋਲਡ ਦੀ ਚਾਹ ਲਈ ਆ।
ਫਿਰ ਆ ਮਾਰਾ ਆਪਣੇ ਕੀਮਤੀ ਫੁੱਲ ਫੜੇ।
ਕਿਸੇ ਨੇ ਤਾਂ ਕਦਰ ਹੈ ਨਹੀਂ।
ਆਬਵੀਅਸਲੀ ਹੈ।
ਇਹ ਉਲੀ ਇਹ ਠੋਡੀ ਵੀ ਸਾਲੀ ਬਾਹਰ ਨੂੰ ਆਉਂਦੀ 2 ਫੁੱਟ।
ਪਹਿਲਾਂ ਫੁੱਲ ਫੜ ਭਾਬੀ ਦੇ ਹੱਥੋਂ।
ਮੈਂ ਪਹੁੰਚ ਗਿਆ ਠੀਕ ਠਾਕ। ਆਲਵੇਜ਼ ਸਾਰਿਆਂ ਨੂੰ ਲਵ you, kiss you. ਹੱਸਦੇ ਵੱਸਦੇ ਰਹੋ।
ਆਪਾਂ ਇੱਕ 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 ਤਾਂ ਕੀ ਅੱਗੇ ਰੱਖ ਲੈਣਾ ਯਾ ਉੱਥੇ ਅੱਗੇ ਰੱਖ ਲੈਣਾ ਯਾ।
ਜਿੱਦਾਂ ਮੈਂ ਆਇਆ, ਮੈਂ ਚਾਹੁੰਦਾ ਕਿ ਇਦਾਂ ਹਰ ਇੱਕ ਪਰਿਵਾਰ ਦਾ ਜੀ ਆਵੇ ਤੇ ਆਪਣੇ ਪਰਿਵਾਰ ਨੂੰ ਖੁਸ਼ ਰੱਖੇ, ਗਾਂਹ ਤਰੱਕੀਆਂ ਦੇ ਰਾਹ ਵਧੇ ਤੇ ਆਪਣੇ ਪੰਜਾਬ ਦਾ ਨਾਂ ਉੱਚਾ ਕਰੇ, ਪੰਜਾਬ ਦੇ ਵਿੱਚ ਗਰੋਥ ਕਰੇ ਹੋਰ ਤੇ ਪੰਜਾਬ ਨੂੰ ਹੋਰ ਅੱਗੇ ਲੈ ਕੇ ਜਾਈਏ।
ਯਾ ਇੱਕ ਆਪਾਂ ਅੱਗੇ ਰੱਖ ਲੈਣਾ ਹਨਾ, ਆ ਫੁੱਲ ਰੱਖੀ ਪਿੱਛੇ।
Love you. Punjabi ਆ ਗਏ ਓਏ। ਕੀ ਮਾੜੀ ਕਿਸਮਤ ਨੂੰ ਟਾਇਰ ਪਾੜ ਗਿਆ ਮੇਨ ਰੋਡ ਤੇ।
ਨਜ਼ਰ ਲੱਗ ਗਈ ਨਜ਼ਰ।
ਲੈ ਉਹ ਬੱਲੇ, ਘਟਦੀ ਆ ਹੌਲੀ ਹੌਲੀ ਹਵਾ ਘਟਦੀ ਆ।
ਚੱਲ
ਮੇਰੀ ਗੱਲ ਸੁਣ ਪ੍ਰੀਤ ਭਰਾ, ਨਜ਼ਰ ਮੇਰੀ ਲੱਗ ਗਈ।
ਨਹੀਂ ਨਹੀਂ, ਤੇਰੀ ਲੱਗੀ ਬਚਾ, ਪੰਪ ਤੋਂ ਭਰਾ ਦੇ ਹਵਾ।
ਮੇਰੀ ਗੱਲ ਸੁਣ, ਦੀਪ ਕਲੈਕਸ਼ਨ ਵਾਲਿਆਂ ਦੇ ਪੈਸੇ ਦੇ ਦੋ ਮੇਰਾ ਭਰਾ, ਜਿਹੜੇ ਕੱਪੜਿਆਂ ਦੇ ਰਹਿੰਦੇ ਆ।
ਤਾਂ ਤਾਂ ਹੋ ਗਿਆ।
ਤਾਂ ਹੋ ਗਿਆ ਏ।
ਚੱਲ ਚੱਲੀਏ।
ਉਹ ਹੁਣ ਬਦਲ ਲਾ ਹੈ। ਓਏ ਇਹਨੂੰ ਉਰੇ ਪਰੇ ਕਰ ਲੈ ਮਾਮਾ ਚਾ। ਹੁਣ ਕੀ ਕਰੂੰਗਾ?
ਇਹਦਾ ਰਸਤਾ ਹੈਗਾ ਆਪਣੇ ਤੇ ਸਬਸਕ੍ਰਿਪਸ਼ਨ ਸਾਰੀ ਹੁੰਦੀ ਏ ਵਾਲਿਆਂ ਦੀ।
ਕੀ ਓ ਇੱਧਰ ਨੂੰ ਆ ਜਾ ਭੈਣ, ਜੋ ਡਰ ਲੱਗਦਾ ਮੈਨੂੰ। ਓਏ ਇੱਥੇ ਦਾ ਬਾਬੇ ਗੱਡੀ ਵਾ ਤੇਜ਼ ਚਲਾਉਂਦੇ ਆ ਯਾਰ।
70 ਦੀ ਸਪੀਡ ਆ ਮਾਈਲ, 120 130 ਕਿਲੋਮੀਟਰ।
ਇੱਥੇ ਏਦਾਂ ਖੜ ਸਕਦੇ ਆਪਾਂ?
ਐਮਰਜੈਂਸੀ ਪੈ ਗਈ ਨਾ ਆਪਾਂ ਨੂੰ, ਕੱਢ ਸਕਦੇ ਆ ਇੰਡੀਕੇਟਰ ਲਾ ਕੇ।
ਹਾਂ, ਮੈਨੂੰ ਤਾਂ ਡਰ ਲੱਗੀ ਜਾਂਦਾ।
ਇਹ ਵੀ ਜਾਂਦਾ
ਆਹ ਗੱਡੀਆਂ ਕਿੰਨੀਆਂ ਤੇਜ਼ ਲੰਘਦੀਆਂ। ਹਾਂ, ਤੂੰ ਕਿਹਨੂੰ ਫੋਨ ਕਰਨ ਲੱਗਾ? ਸਾਹਿਬ ਨੂੰ?
ਨਾ ਕਹਤੇ ਇੱਥੇ ਉਹਨਾਂ ਨੇ ਆ ਜਾਣਾ।
ਕੀ ਕਰਨ?
ਇਹਦਾ ਟਾਇਰ ਚੇਂਜ ਕਰਨਾ।
ਕਦੋਂ ਆਉਗੇ?
2 ਮਿੰਟ ਆ ਜਾਣਾ।
ਲੈ
ਲੈ, ਇੰਗਲੈਂਡ ਆ ਇਹ।
ਲੈ, ਬੱਸ ਕਰ।
ਆ ਦੇਖੀ, ਆ ਦੇਖ, ਉਹਨੂੰ ਲੋਕੇਸ਼ਨ ਭੇਜਤੀ।
ਆਉਂਦੇ ਤੇ ਟਾਇਰ ਪੈਂਚਰ ਕਰਾਤਾ ਗੋਪੀ ਨੇ, ਭੈਣ ਚੋ ਨੀਤ ਲਾਤੀ ਉਹਨਾਂ ਤਾਂ
ਵੀਡੀਓ।
ਨੀਤ ਲਾਤੀ ਭੈਣ ਚੋ, ਗੱਡੀ ਨੂੰ ਨਜ਼ਰ ਲਾਤੀ। ਇੰਨੀ ਮਾੜੀ ਨੀਤ ਗੋਪੀ, ਤੂੰ ਕਹ ਇੰਨੀ ਮਾੜੀ ਨੀਤ ਤੇਰੀ। ਓਹੋ। ਜੀ ਅੱਜ ਮੈਂ ਉਤਰਿਆ ਹੁਣੇ ਹੀ, ਮੈਨੂੰ ਲੈਣ ਆਏ ਤੇ ਗੱਡੀ ਹੋ ਗਈ ਪੈਂਚਰ। ਆ ਪ੍ਰੀਤ ਨੇ welcome ਕੀਤਾ ਮੇਰਾ। ਪ੍ਰੀਤ, ਕੀ ਕਹਿਣਾ ਚਾਹੂੰਗਾ ਇਸ ਚੀਜ਼ ਤੇ, ਗੱਲਬਾਤ ਤੇ?
ਇਸ ਗੱਲ ਮੈਂ ਕਹਿਣਾ ਚਾਹੁੰਦਾ ਕਦੀ ਨਹੀਂ ਹੋਇਆ, ਇਹ ਪਹਿਲੀ ਵਾਰੀ ਭਾਣਾ ਵਰਤਿਆ।
ਆ ਮੈਨੂੰ ਹੀ ਜਦੋਂ ਲੈਣ ਆਉਣਾ ਆ, ਮੇਰੇ ਟੇਚੀ ਦੇਖ ਲਾ ਵਿਚਾਰੇ ਵਿੱਚ ਕੀ ਕਹਿੰਦੇ ਹੋਊਗੇ, ਹੈ?
ਇਹ ਕਹਿੰਦੇ ਹੋਣੇ ਆ ਵੀ welcome, welcome.
ਪਹਿਲੀ ਵਾਰੀ ਇੰਗਲੈਂਡ ਦੇ ਵਿੱਚ ਕਿਸੇ ਦਾ ਇਦਾਂ ਦਾ welcome ਹੋਇਆ ਹੋਣਾ ਨਾ।
ਮੈਂ ਕਿਹਾ ਆਪਣਾ ਬਚਾਅ ਹੋ ਗਿਆ ਤਾਂ ਵੀ ਲੋਕਾਂ ਦੀ ਨਜ਼ਰ ਭੈੜੀ ਸੀ, ਨਿਕਲ ਗਏ।
ਮੇਰੀ ਗੱਲ ਸੁਣ ਮੇਰਾ ਭਰਾ, ਇੱਥੇ ਬਾਥਰੂਮ ਕਿੱਥੇ ਕਰ ਸਕਦੇ?
ਬਾਥਰੂਮ ਤੈਨੂੰ ਉਹ ਝਾੜੀਆਂ ਚ ਨਾ ਕਰੀ, ਅੰਦਰ ਲੈ ਕੇ ਜਾਂਦਾ ਤੈਨੂੰ ਮੈਂ।
ਲੈ ਕੇ ਜਾ ਸੇਫਲੀ ਮੇਰਾ ਭਰਾ।
ਲੈ ਕੇ ਜਾਂਦਾ।
ਆ welcome.
Come straight after.
Yeah, I understand. ਕੀ ਪ੍ਰੀਤ, ਕੀ ਮਾੜਾ ਜਿਹਾ ਦੱਸ ਦਿਆ ਕਰ ਮੈਨੂੰ ਵੀ।
It took like 11 hours to the direct flight. Then it's from India. Then it stayed like 3 hours <laughs> in a car.
Punjab. Yeah, Punjab.
Punjab, India.
Yeah, I'm from Punjab. ਬੱਲੇ ਬੱਲੇ।
<laughs> ਉਹ ਵੀ ਬੱਲੇ ਬੱਲੇ ਹੋਣ ਡਈ ਉਹਦੇ।
ਆ ਇੱਧਰ ਵੀ ਦੇਖ ਲੈ, ਬੱਲੇ ਬੱਲੇ ਹੋ ਰਹੀ ਹੈ। ਹਾਂ, ਸਾਰੇ ਆਪਣੇ।
They watch me on camera.
side ਹੋ ਜਾ।
Sorry, brother.
ਹਾਂ, ਤੂੰ ਪਿੱਛੇ ਨਹੀਂ ਆ ਸਕਦਾ ਕੈਮਰੇ ਦੇ ਵਿੱਚ। ਸਾਲਿਆ ਮੈਨੂੰ ਅੰਗਰੇਜ਼ੀ ਆਉਂਦੀ ਇੱਥੇ ਤੇਰੇ ਨਾਲ ਬਾਅਦ ਪਾਈ ਚੱਕ ਦੇ ਕੰਮ, ਨੀਂਦ ਆਉਂਦੀ ਯਾਰ, ਮਿਹਨਤ ਵਾਲੀ ਗੱਲ ਆ।
ਮੇਰੇ
ਬੁਰਾ ਹਾਲ ਕੀਤਾ ਵੇ। ਮੈਂ ਆਉਣਾ, ਮੈਂ ਆਉਣਾ, ਇੱਕ ਸਟਿੱਪਣੀ ਨਹੀਂ ਰੱਖ ਹੁੰਦੀ ਤੇ ਤੋਂ।
ਸ਼ੁਕਰ ਸ਼ੁਕਰ ਕਰ ਜੇ ਮਾਮਾ ਕਿਤੇ ਭਾਬੀ ਕੱਲੀ ਕੱਲੀ ਆਈ ਹੁੰਦੀ। ਇਹ ਤਾਂ ਚੱਲ
ਇਹ ਤਾਂ ਚੱਲ ਕੁਦਰਤੀ ਸਰੋਤ ਆ, ਇਹ ਤਾਂ ਕੁਦਰਤੀ ਚੀਜ਼ਾਂ ਮਿਲਣੀਆਂ ਹੀ ਆ।
ਜੋ ਕਰਮਾਂ ਚ ਲਿਖਿਆ ਸੀਗਾ।
ਹਾਂ।
ਹੁਣ ਤੈਨੂੰ ਮੈਂ ਸਰਵਿਸ ਤੇ ਕਰਾਉਂਦਾ।
ਚੱਲ ਆ ਚਲੀ ਉਧਰ। ਪ੍ਰੀਤ, ਇੱਥੇ ਆਟੋ ਪਾਲਾ
ਕਿਆ ਕਰ ਗੱਲ, ਇੰਡੀਆ ਤੋਂ ਮੰਗਾਉਣਾ ਪੈਣਾ।
ਹੈ। ਜਿੱਦਾਂ ਦਾ ਤੂੰ ਹੈਗਾ ਆ, ਭੈਣ ਚ ਤੇਰੀਆਂ 10 ਪਈਆਂ ਹੋਣੀਆਂ ਜਿਆਦਾ ਆਇਆ ਤੂੰ ਹੈ।
ਸਵਾਰੀਆਂ ਸਵਾਰੀਆਂ, ਆਹੋ, ਇਹ ਤਾਂ ਗੱਲ ਸਹੀ ਤੇਰੀ।
GTA ਸੈਂਟਰਸ ਦੇ ਵਿੱਚ ਆਟੋ ਸੀਗੀ ਹੈ ਨਾ?
ਸੀਗੀ, ਸੀਗੀ, ਨਵੀਂ ਆਉਣ ਲੱਗੀ, ਉਹ ਚ ਮੇਰੇ ਖਿਆਲ ਨਾਲ ਹੋਰ ਹੋਣੀ ਆ।
ਆਹੋ, ਤੂੰ ਉਹ ਚਲਾ, ਤੂੰ ਆਟੋ ਆਟੋ ਦਾ ਕਰ ਪ੍ਰੋਗਰਾਮ ਪੂਰਾ।
ਬਜਾਏ ਸਾਫ ਹੋ ਗਿਆ ਨਾ।
ਉਹਨਾਂ ਨੇ ਕਹਿਣਾ ਸਾਰੇ ਹੀ ਆ ਗਏ।
ਨਾ, ਪੂਰੀ ਟੀਮ ਹੈ ਸਾਡੀ।
ਸਾਡੇ ਏਦਾਂ ਹੀ ਆ।
ਹਿੰਦੀ
ਨਹੀਂ, ਦੇ ਤਾਂ ਸਹੀ ਕਿੱਦਾਂ ਲੱਗੀਆਂ ਆ।
ਮਾਸੀ ਕੀ ਕਰੀ ਜਾਂਦੇ ਆ?
ਸਾਡੇ ਭਰਾ ਨੂੰ ਵੀ ਨੀ ਕੁਛ ਕਰ, ਤੂੰ ਨਾ ਨਹੀਂ ਦੂਆ ਬਹੁਤ ਬੋਲਿਆ ਕਰੋ।
ਸਾਇਲੈਂਟ ਕਰ ਲਓ।
ਮਾਰ ਕੇ ਤਾਂ ਦੇਖੀ ਚਪੇੜ ਮੇਰੇ ਭਰਾ ਦੇ।
ਡੈਡੀ ਮੇਰਾ ਕਹਿੰਦਾ ਸੀ ਮੈਂ ਜਾਣੀ ਓਹ ਇੱਕ ਚੀਚੀ।
ਜੇ ਮੈਂ ਇੱਕ ਚੀਚੀ ਨੂੰ ਨਾ ਤਾਹਾਂ ਨੂੰ ਚੱਕ ਦਿੱਤਾ।
ਓਹ ਮਾਸੀ, ਬਾਂਹ ਤੇ ਤਾਂ ਚੱਕ ਨਹੀਂ ਹੁੰਦੀ।
ਹਰ ਵਾਰੀ ਤੁਹਾਡਾ ਕਰਜ਼ਾ ਲਾਹੁਣਾ ਪੈਂਦਾ ਹੈ ਬਾਂਹ ਕਰਕੇ, ਚੀਚੀ ਕਰਦਾ ਤਾਂ ਪਤਾ ਨਹੀਂ ਕੀ ਕਰ ਲੂੰਗੇ।
ਤਾਂ ਜੇ
ਮੇਰਾ ਡੈਡੀ ਕਹਿੰਦਾ ਮੈਂ ਥੱਪੜ ਮਾਰਨੇ ਜੇ ਪੀ ਕੇ ਦਾਰੂ ਤੇਰਾ ਭਰਾ ਆਇਆ।
ਮੇਰੇ ਭਰਾ ਦੇ, ਜੇ ਮੇਰੇ ਭਰਾ ਦੇ ਨਾ ਥੱਪੜ ਮਾਰੇ, ਨਾਲੇ ਖੜਕਾ ਦੂੰ, ਨਾਲੇ ਹੀ।
ਕੀ?
ਹਾਂ।
ਕੀ ਖੜਕਾ ਦੂੰਗੀ?
ਉਹਨੂੰ।
ਕਿਹਨੂੰ?
ਮਿੰਦੇ ਨੂੰ।
ਹਾਂ, ਸਟੈਂਡ ਆ।
ਤੂੰ ਤਾਂ ਹਲਕਾ ਜਿਹਾ ਟੱਚ ਦੇ ਸਕਦੀ।
ਹਾਂ, ਮੈਂ ਦੇਖੀ, ਮੈਂ ਸਾਡੇ ਭਰਾ ਨੂੰ ਨਹੀਂ ਕੁਛ ਵੀ ਕਹਿਣਾ।
ਹਾਂਜੀ।
ਹਾਂ, ਹਾਂ, ਮੈਂ ਕੁਛ ਨਹੀਂ ਕਹਿਣ ਦੇਣਾ।
ਬਿਲਕੁਲ ਨਹੀਂ।
ਹਾਂ।
ਤੂੰ ਉਹਨੂੰ ਵੀ ਕਹਿ ਦੇ।
ਕਿਹਨੂੰ?
ਪਬਲਿਕ ਨੂੰ ਨਹੀਂ ਕੁਛ ਕਹਿਣਾ ਜਿਹੜੀ ਰਾਹ 'ਚ ਘੇਰਦੇ ਆ।
ਕਿ ਉਹ ਕਾਹਤੇ ਕੇ ਕਾਤੇ ਕਾ ਦੇਖੇ ਘਰ ਮੈਂ ਥੱਪੜ ਮਾਰਨਾ ਪੁੱਠੇ ਹੱਥ ਦਾ।
ਮਾਸੀ, ਇਹਦੇ ਨਾਲ ਜ਼ਿਆਦਾ ਸੱਟ ਲੱਗਦੀ ਪੁੱਠੇ ਹੱਥ।
ਆਹੋ।
ਮਾਰ ਕੇ ਦਿਖਾ ਦੇ ਤੇਰੇ।
ਹਰ ਵੇਲੇ ਆਹੀ ਕਿ ਉਹ ਕਿਤੇ ਚੋਰੀਆਂ ਕਰਦੇ ਮੇਰੇ ਭਰਾ।
ਵਾਹ, ਚੋਰੀ ਦਾ ਨਾਂ ਮੇਰੇ ਮੂੰਹੋਂ ਸੁਣਿਆ?
ਉਹਨੇ ਤਾਂ ਕਿਹਾ ਹੀ ਨਹੀਂ ਚੋਰੀ ਦਾ, ਮਨੀ ਨੇ ਤਾਂ।
ਸੱਚਾਈ ਮੂੰਹ 'ਚ ਆ ਜਾਂਦੀ ਆ।
ਹਾਂ, ਬਹੁਤ ਆ ਜਾਂਦੀ ਸੱਚਾਈ।
ਹੋਰ ਤਾਂ ਲੰਘ ਗਿਆ।
ਲੈ, ਇਹ ਤਾਂ
ਇੱਕ ਤਾਂ ਇਹਨਾਂ ਦੋਵੇਂ ਭੈਣਾਂ ਦਾ ਸਾਰਾ ਮੈਪ ਰਟਿਆ ਆ।
ਉਹ ਆ। ਹਾਂ, ਉਹ ਤੇ ਲੱਗਦਾ ਉਹ ਆ।
ਤਾਇਆ ਸ਼ੰਕਰ।
ਪੈਂਦਾ ਜੋ ਪਿੱਛੇ ਨੂੰ ਕੋਈ ਕੁਛ ਕਹਿੰਦਾ ਆ।
ਪਹਿਲਾਂ ਹਸਪੀਟਲ ਲੈ ਜਾਵਾਂ ਡੱਕ ਤੁਹਾਡੇ। ਮਾਸੀ, ਕਿੱਦਾਂ ਫੇਰ ਭਾਣਜੇ ਦਾ ਫੋਨ ਆਇਆ, ਭੁੱਲ ਭੁੱਲ ਗਿਆ?
ਹੈਂ?
ਭਾਣਜੇ ਦਾ ਫੋਨ।
ਲੈ, ਕੱਲ ਦੁਪਹਿਰੇ।
ਹਾਂ।
ਕੱਲ ਫੇਰ ਤਕਾਣੀ ਤੇਰੇ ਮਾਸੜ ਨਾਲ ਗੱਲ ਕੀਤੀ। ਹੋਰ ਤੇਰਾ ਮਾਸੜ ਬਹੁਤ ਕਰਦਾ ਸੀ।
ਕੀ ਕਹਿੰਦਾ ਸੀ?
ਬਹੁਤ, ਮੈਂ ਕਿਹਾ, ਇਹ ਤੇ ਗੋਪੀ, ਮੈਂ ਤਾਂ ਬਹੁਤ ਰੋਈ। ਹਨਾ, ਸੱਚੀ, ਮੈਂ ਬਹੁਤ ਰੋਈ।
ਆ ਵਧੀਆ, ਤੁਸੀਂ ਟੱਚ ਵਧੀਆ ਦੇ ਦਿੱਤਾ ਪੌਂਡ ਪੂੰਡ ਭੇਜਣ ਨੂੰ।
ਲੈ।
ਹਲਕਾ ਜਿਹਾ।
ਲੱਗਦਾ ਤਾਂ ਹੋਵੇ।
ਮਾਸੀ, ਉੱਥੇ ਚਿਕਨ ਦੀ ਫੈਕਟਰੀ ਐ, ਇਹਨੂੰ ਲਵਾ ਦੇਵਾਂ?
ਲਵਾ ਦੇ।
ਹੈਂ?
ਉਹ ਚ ਪੈਸੇ ਬਥੇਰੇ ਆ।
ਆਹੋ।
ਆਹੋ, ਇਹ ਚਿਕਨ ਚੁਕਨ ਦੇ ਪੈਸੇ ਬਹੁਤ ਹੁੰਦੇ ਆ। ਹਾਂ। ਕੋਈ ਲੱਗਦਾ।
ਜੱਸੇ ਦਾ ਘਰ ਕਿਹੜਾ ਈ?
ਕਹਿੰਦਾ ਮੈਂ ਪੈਸੇ ਭੇਜਾਂ ਤੈਨੂੰ, ਮੈਂ ਕਿਹਾ ਨਾ, ਮੈਨੂੰ ਨਹੀਂ ਲੋੜ ਪੈਸਿਆਂ ਦੀ।
ਜੱਸੇ ਦਾ ਘਰ ਬਾਹਰੋਂ ਬਾਹਰ ਆ ਕਿੱਦਾਂ?
ਨਹੀਂ, ਬਾਹਰੋਂ ਬਾਹਰ ਨਹੀਂ, ਮੈਂ ਤਾਂ ਬਾਹਰ ਦੇਖੇ ਸੀ ਅਸੀਂ, ਉਹ ਕੋ ਆਏ ਸੀਗੇ, ਬਾਹਰ ਹੀ ਖੜਾ।
ਆਹ ਦੇ ਕੁਰਸੀਆਂ ਹੀ ਤਾਂ ਹੈਗੀਆਂ।
ਕੁਰਸੀ ਤੇ ਬਹਿ ਜਾਓ ਫੇਰ, ਆ ਜਾਓ।
ਲੈ, ਦੇਖ ਤਾਂ ਇੱਥੇ ਪੁੱਛਦਾ ਇਹਨਾਂ ਨੂੰ। ਤੂੰ ਕਹਿੰਦੇ ਮੁੰਡਾ ਜੱਸੇ ਨੂੰ ਖੰਡ ਪਾ ਹੱਟੀ ਵਾਲੇ ਨੂੰ ਪੁੱਛ ਇਹਨੂੰ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਲਖਵੀਰ ਸਿੰਘ ਜੀ। ਆਪਣੇ ਤੇ ਗਹੌਰ ਤੋਂ ਮੁੰਡਾ ਆਇਆ ਨਿਊਜ਼ੀਲੈਂਡ ਤੋਂ, ਜੱਸਾ।
ਜੱਸਾ।
ਉਹਦਾ ਅਖੰਡ ਪਾਠ ਆ, ਅਖੰਡ ਪਾਠ ਆ ਉਹਨਾਂ ਦੇ। ਹਾਂਜੀ, ਠੀਕ ਹੈ ਜੀ।
ਲਖਵੀਰ ਸਿੰਘ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ। ਆਹ ਭੈਣ ਹੈ ਲਖਵੀਰ ਦੀ।
ਚੱਲ, ਲਖਵੀਰ ਤਾਂ ਬਣ ਗਿਆ।
ਆਪਣਾ ਨਾਂ ਹੀ ਨਹੀਂ ਲਖਵੀਰ ਅੱਛਾ, ਮਾਲਾ ਉਧਰ ਨੂੰ ਆ।
ਹਾਂਜੀ, ਪਹੁੰਚ ਵੀ ਆ ਸਕਦੇ ਸੀ, ਨੇੜੇ ਸੀਗਾ ਉਦਾਂ।
ਆਹੋ, ਮੈਂ ਉਧਰ ਦੀ ਗੱਲ ਨਹੀਂ ਆਈ।
ਵੈਸੇ ਟੱਚ ਦਿੱਤਾ ਹੈ।
ਭੈਣ।
ਹਾਂਜੀ।
ਇੱਕ ਵਾਰ ਦੱਸ ਦੇ ਇਹਨੂੰ।
ਹਾਂ।
ਬਾਰ-ਬਾਰ ਮੇਰੇ ਭਰਾ ਦਾ ਨਾਂ ਨਾ ਲਵੇ।
ਨਹੀਂ, ਮੈਂ ਦੱਸ ਦਿੱਤਾ ਵੀ ਸਾਡੇ ਭਰਾ ਦਾ ਨਾਂ ਨਹੀਂ ਤੇ ਲੈਣਾ।
ਹਾਂ।
ਮਿੰਦਾ ਕਹਿੰਦਾ ਲੈ ਥੱਪੜ ਮਾਰੂ।
ਤੁਸੀਂ ਆਪਣੀ ਗੱਲ ਕਰੋ।
ਨਹੀਂ, ਮੇਰੇ ਪੇ ਦਾ ਤੂੰ ਮਿੰਦਾ ਕਹਿੰਦੀ ਨਾ ਚੰਗਾ ਲੱਗਦਾ।
ਉਹ ਛੋਟਾ ਆ, ਉਹ ਤੋਂ ਮਾਮਾ ਵਰਗੀ ਆ ਉਹ।
ਛੋਟਾ ਮੇਰੇ ਤੋਂ।
ਹੈਂ?
ਹਾਂ, ਤੂੰ ਕਰ ਕਹਿ ਕੇ ਤਾਂ ਦੇਖੇ ਮੇਰੇ ਭਰਾ ਨੂੰ।
ਹਾਂ।
ਤੈਨੂੰ ਦੱਸਿਆ, ਹੌਸਲਾ ਹੀ ਆ ਇਹਨਾਂ ਨੂੰ ਇੱਕ ਦੂਜੇ ਦਾ।
ਆਹੋ।
ਹੋਰ।
ਆਹ ਇੱਥੇ ਕਹਿੰਦਾ।
ਆ ਖੜੀ ਕੁੜੇ ਜੱਸੇ ਦੀ ਗੱਡੀ, ਫੋਟੋ।
ਫੋਟੋ।
ਮੇਰੀ ਗੱਲ ਸੁਣ, ਮੈਂ ਦੈੜ ਦੈੜ ਇਕੱਠੇ ਨਾ ਉਤਰਿਓ।
ਅਗਲਾ ਡਰ ਜਾਵੇ।
ਨਾਨਕਾ ਮੇਲ ਆ ਗਿਆ।
ਇੱਧਰ ਹੀ ਆ ਨਾ, ਦੇਖੋ।
ਹਾਂਜੀ, ਇੱਧਰ ਹੀ ਆ।
ਹੁਣ ਖਾਣਾ ਮੁੰਡਾ।
ਅਗਲੇ ਨੇ ਇੰਨੇ ਮਾਣ ਨਾਲ ਸੱਦਿਆ ਤਾਂ ਹੁਣ ਜਾਣਾ ਹੀ ਆ।
ਉਹ ਸਾਰੀਆਂ ਉਹਦੀਆਂ ਦੇਖੀ ਕਿੱਦਾਂ।
ਮਾਸੀ।
ਮਾਸੀ, ਕਈਆਂ ਨੇ ਕੋਟ ਪੈਂਟ ਵੀ ਪਾਏ ਆ।
ਅੰਦਰ ਵੜਦੀ ਤੇ ਪਤਾ ਕੀ ਕਹਿਣਾ?
ਹੈਂ?
ਆਉਣ ਨੇਰੀਆਂ, ਨੇਰੀਆਂ।
ਨਹੀਂ, ਮੈਂ ਕਿਹਾ ਮਾਸੀ, ਕਈਆਂ ਨੇ ਕੋਟ ਪੈਂਟ ਵੀ ਪਾਏ ਲੱਗਦੇ ਮੈਨੂੰ।
ਜੱਸੇ ਕੱਢ ਵੇਖ।
ਆਹ ਦੇ।
ਆ ਦੇ।
ਹਾਂ, ਤਾਂ ਉੱਤਰ ਉੱਤਰ ਸਾਰੇ ਜਾਂਦੇ ਆ।
ਇਹ ਕੁੜੇ ਲੱਭਾ ਨਹੀਂ ਖੜਾ ਕੋਟ ਪੈਂਟ ਪਾ ਕੇ। ਮੈਂ ਕਿਹਾ ਦੇਖੋ ਜੀ ਮੁੰਡਾ, ਮੈਂ ਕਿਹਾ ਮੇਰੇ ਅਸੂਲ ਆ ਹੁਣ ਨਵੇਂ।
ਲਾ ਵੀ ਮੇਰਾ। ਕੱਲ ਤੋਂ ਸਟਾਰਟ ਹੋਏ।
ਹਾਂ, ਕੱਲ ਤੋਂ ਮੇਰਾ ਵੀਰ ਸਟਾਰਟ ਹੋਏ ਆ। ਜਿਹਨੇ ਵੀ ਮੇਰੇ ਨਾਲ ਸ਼ਿਟ ਟਾਕ ਕੀਤੀ, ਨਹੀਂ ਤਾਂ ਨੈਕਸਟ ਲੈਵਲ ਵਾਲੀ ਗੱਲ ਹੋ ਜਾਣੀ ਹੈ।
ਨਹੀਂ ਮਾਸੀ, ਇਹ ਕਹਿੰਦਾ ਕੱਲ ਤੋਂ ਰੂਲ ਮੇਰੇ ਚੱਲਣੇ ਆ।
ਇਹਦੇ ਕਿਉਂ, ਕੀ ਗੱਲ ਇਹਦੀ ਆ ਗਈ ਆ ਦੂਜਾ ਸਰਕਾਰ।
ਮਣੀ ਕਹਿੰਦਾ। ਹਾਂ, ਏਦਾਂ।
ਮਾਸੀ,
ਸਰਕਾਰ ਇਹਦੀ ਆ ਗਈ।
ਉਹ ਮੇਰੇ ਤੋਂ ਧੋਖੇ ਨਾਲ ਲੀਵ ਲੈ ਕੇ ਗਿਆ ਮੁੰਡਾ।
ਕੌਣ?
ਤੁਹਾਡਾ ਛੁੱਟੀ।
ਕਿਹੜਾ? ਮੇਰਾ ਗੋਪੀ?
ਹਾਂ, ਕਹਿੰਦਾ ਮੈਂ ਤਾਂ ਛੁੱਟੀ ਲੈ ਗਿਆ ਮਹੀਨੇ ਦੀ।
ਇਹ ਤਾਂ ਛੁੱਟੀ ਲੈ, ਮੇਰੇ ਪੁੱਤ ਨੂੰ ਨਹੀਂ ਏਦਾਂ ਕਹਿਣਾ।
ਹਾਂਜੀ।
ਇਹਨੇ ਲਿਖਿਆ ਪੈਸਾ ਵਾਧੂ ਗਿਆ ਹੈ, 10,000 ਹੁਣ ਫੇਰ ਪਵਾ ਕੇ ਹਟਿਆ।
ਐਕਸਟਰਾ ਗਏ ਆ।
ਬੋਲਦੀ ਬਹੁਤ ਹੈ ਤੇਰੀ ਭੈਣ ਮਾਸੀ, ਮਾੜਾ ਜਿਹਾ।
ਨਹੀਂ ਕਹਿੰਦੀ।
ਨਹੀਂ, ਇਹਨੂੰ ਸਮਝਾ ਲਾ।
ਨਹੀਂ, ਕੱਖ ਨਹੀਂ ਕਹਿੰਦੀ।
ਵੀ ਮੈਂ ਗੋਪੀ ਨਹੀਂ ਗਾ, ਮੇਰਾ ਥੋੜਾ ਹੋਰ ਹਿਸਾਬ ਆ ਮਾਸੀ। ਮੈਂ
ਪੁੱਤ ਪਹਿਲਾਂ ਨਹੀਂ, ਉਹ ਕਹਿੰਦੀ ਨੀ ਤੇਰਾ ਤੇ ਕਰਦੀ, ਉਹ ਤੇਰੇ ਚ ਤੜਫਦੀ ਆ ਨਾ।
ਮਾਸੀ, ਹੁਣ ਮੈਂ ਕੰਮ ਕਿੰਨਾ ਕਰਦਾ, ਗੋਹਾ ਮੈਂ ਚੱਕਿਆ ਸਵੇਰੇ।
ਤੂੰ ਗੋਹਾ ਚੱਕ, ਤੂੰ ਉੱਠਿਆ ਤਾਂ ਹੋਣੇ ਆ।
ਮੈਂ ਬਾਅਦ ਚ ਸੌਣਾ ਨਹੀਂ ਮੈਂ?
ਮੈਂ ਉਹਨੂੰ ਕਹਿ ਦੂੰਗੀ।
ਗੋਹਾ ਚੱਕ ਕੇ ਕਹਿੰਦਾ ਮੈਂ ਬਾਅਦ ਚ ਸੌਣਾ।
ਮੈਂ ਉਹਨੂੰ ਕਹਿ ਦੂੰਗੀ, ਨਹੀਂ ਤੈਨੂੰ ਨਹੀਂ ਕੁਛ, ਉਹ ਕਹਿੰਦੀ ਆ ਜਾ, ਮੈਂ ਕਹਿ ਦੂੰ।
ਸਮਝਾਉਣਾ ਪੈਣਾ ਇਹ ਤਾਂ।
ਨਹੀਂ, ਮੈਂ ਸਮਝਾਉਂਗੀ, ਮੈਂ ਸਮਝਾ ਦੂੰ।
ਦਬਕਾ ਮਾਰ ਕੇ ਸਮਝਾਉਣਾ ਨਾ।
ਮੈਂ ਸਮਝਾ ਦੂੰਗੀ।
ਦਬਕਾ ਮਾਰ ਕੇ।
ਭੈਣ ਆਪਣੀ ਨੂੰ ਆ ਲੈ
ਦਬਕਾ ਮਾਰ ਕੇ ਮਾਸੀ।
ਰਾਣੋ।
ਦਬਕਾ ਮਾਰ ਕੇ।
ਦੇਖ, ਮੈਂ ਤੈਨੂੰ ਦੱਸਾਂ, ਮੁੰਡੇ ਨੂੰ ਤਾਂ ਨਹੀਂ। ਹਾਂਜੀ, ਹਾਂ ਪੁੱਤ।
ਕਲੇਸ਼ ਆਊ ਉੱਥੇ ਘਰ ਚ।
ਕਹਾਂ ਰਾਣੋ?
ਲੱਗਾ ਚੇਂਜ ਆ।
ਹੁਣ ਮੇਰੀ ਗੱਲ ਸੁਣ ਲਾਣ ਕੇ। ਹੁਣ ਦੇਖੋ ਕੀ ਕਹਿੰਦਾ ਆ। ਉਹ ਕਹਿੰਦਾ ਕਲੇਸ਼ ਹੋਣਾ ਘਰ 'ਚ ਜੇ ਮੈਨੂੰ ਤਾਂ ਬੋਲਣਾ ਹੈ ਬਹੁਤਾ, ਨਾ ਭੌਂਕਿਆ ਕਰ ਮੁੰਡੇ ਨੂੰ।
ਮੈਂ ਇਹਨੂੰ ਕੀ ਕਹਿੰਦੀ ਆ?
ਉਹ ਕਹਿੰਦਾ ਆ ਮੈਨੂੰ।
ਲੈ।
ਸਵੇਰੇ ਦੇ ਪੱਠੇ ਪਾਏ, ਧਾਰਾਂ ਚੋਈਆਂ।
ਪੱਠੇ ਪਾਏ।
ਕਿਹਨੇ ਪੱਠੇ ਪਾਏ ਆ?
ਹਾਂ, ਇਹਨੇ।
ਇਹਨੂੰ ਕਿ ਆਪਣੇ ਮਾਂ ਦੇ ਸਿਰ ਤੇ ਹੱਥ ਰੱਖ ਕੇ ਸਹੁੰ ਖਾ ਲਾ ਵੀ ਤੂੰ ਪਸ਼ੂਆਂ ਵੱਲ ਗੇੜਾ ਵੀ ਮਾਰਿਆ ਜਿੱਦਣ ਦਾ ਗੋਪੀ ਗਿਆ। ਪੱਠੇ ਪਾਏ ਦਾ ਇੱਕ ਸਾਈਡ ਤੇ ਆ।
ਹਾਂ,
ਤੂੰ ਗੇੜਾ ਮਾਰਿਆ ਨੀ?
ਪੁੱਛ ਪੁੱਛ ਇਹਨੂੰ।
ਪਸ਼ੂ ਹੈਗੇ ਵੀ ਆ।
ਹੈਗੇ ਆ।
ਕਿਉਂ ਨਹੀਂ?
ਹੁਣੇ ਕੈਮਰਾ ਖੋਲ ਕੇ ਦਿਖਾ ਦਿੰਦਾ।
ਕੈਮਰੇ ਤਾਂ ਪਾਉਂਦਾ ਹੁੰਦਾ ਪਰ।
ਨਹੀਂ, ਪੱਠੇ ਪਾਉਂਦਾ ਗੁਰਜੀਤ, ਪੱਠੇ ਪਾਉਂਦਾ ਦਿਖਾ ਕੈਮਰੇ 'ਚ ਤਾਂ ਕੋਈ ਦਿਖਾ ਮੈਨੂੰ।
ਜੇ ਮੈਂ ਦਿਖਾ ਦਵਾਂ ਪੱਠੇ ਪਾਉਂਦਾ ਮੈਂ ਹਾਜਮੋਲਾ ਵਰਤ ਲੈ।
ਹਾਂ।
ਨਹੀਂ, ਕੱਲ ਆਇਆ ਮਾਮਾ।
ਤੂੰ ਨਾ ਮੁੰਡੇ ਨੂੰ ਕੁਛ ਕਿਹਾ ਕਰ ਦੇਖੀ। ਹਾਂ,
ਮਾਮਾ ਆਇਆ, ਮਾਮਾ ਤੇਰੇ ਤੋਂ ਕੀ ਲੈ ਗਿਆ?
ਨਹੀਂ, ਇਹਨੂੰ ਉਹ ਪੈਣਗੇ, ਉਹ ਵਧਾਈ ਲੈਣਾ ਨਾ।
ਮਾਮਾ ਮੱਝਾਂ।
ਹੈ ਫਿਰ ਮਾਮਾ ਤੁਹਾਡਾ ਪੁੱਤ।
ਵਧਾਈਆਂ ਦੇਣ ਆਇਆ, ਉਹਦਾ ਭਾਣਜਾ ਗਿਆ ਬਾਹਰ।
ਉਹਦਾ ਭਾਣਜਾ ਬਾਹਰ ਨੂੰ ਗਿਆ, ਵਧਾਈਆਂ ਦੇਣ ਆਇਆ
ਕਿੰਨੇ ਪੈਸੇ ਦੇ ਗਿਆ ਮਾਮਾ?
ਮਾਮਾ ਬਥੇਰੇ ਦੇ ਗਿਆ ਮੈਨੂੰ।
ਹਨਾ।
ਹਾਏ ਵੇ ਪ੍ਰਮਾਤਮਾ।
ਇਹ ਚੱਲ।
ਮਾਸੀ ਮੇਰੇ ਤੋਂ ਲੈ ਕੇ ਗਿਆ ਛੁੱਟੀ ਉਹ ਭਾਣਜਾ ਤੁਹਾਡਾ
ਅੱਛਾ ਅੱਛਾ,
ਲੈ
ਲੀਵ
ਹਾਂ
ਲੈ
ਤੇ 25,000 ਰੁਪਇਆ ਕੋਲ ਦਿੱਤਾ,
ਲੈ
ਹਾਂ,
ਲੱਖ ਰੁਪਇਆ ਪਹਿਲਾਂ ਉਹਦੀ ਘਰ ਵਾਲੀ ਨੂੰ ਪਾਇਆ।
ਲੈ।
ਅੱਛਾ।
ਠੀਕ ਆ, ਤੇ ਹੁਣ
ਨਹੀਂ, ਝੂਠ ਨਹੀਂ, ਸੁਦਾ ਹੀ ਝੂਠ ਬੋਲੀ ਜਾਂਦਾ, ਸੁਦਾ ਹੀ ਝੂਠ ਆ।
ਮਾਸੀ ਆਪਣੇ ਭਾਣਜੇ ਨੂੰ ਕਿਹਾ ਟਾਈਮ ਨਾਲ ਆ ਜਾਵੇ, ਮੈਂ ਰੱਖਣਾ ਨਹੀਂ ਕਾਹ ਤੋਂ ਕੰਮ ਤੇ।
ਗੋਪੀ ਨੂੰ ਆਹ ਬੋਲ ਬੋਲਦਾ ਇਹ।
ਆ ਕਹਿੰਦਾ ਮੈਂ ਕੰਮ ਤੇ ਨਹੀਂ ਰੱਖਣਾ।
ਆਹੋ।
ਛੁੱਟੀ ਮੇਰੇ ਤੋਂ ਐਪਲੀਕੇਸ਼ਨ ਲੈ ਕੇ ਲੈ ਗਿਆ।
ਹਾਂ,
ਏਦਾਂ ਕਰ, ਮੱਝਾਂ ਵੇਚ ਲੈ।
ਪੁੱਛ ਹਾਂ, ਗੁਰਜੀਤ ਨੂੰ ਪੁੱਛ।
ਮਾਂ ਇੱਕ ਤਾਂ ਵੇਚਤੀਆਂ।
ਵੇਚੀ ਤਾਂ ਜਾਂਦੇ, ਇੱਕ ਤਾਂ ਦੋ ਤਾਂ ਵੇਚਤੀਆਂ।
ਮੈਂ ਕਿਹਾ ਮੱਝਾਂ ਵੇਚ ਦੇ।
ਮੱਝਾਂ ਵੇਚ, ਮੁੰਡਾ ਨਹੀਂ ਉਹਨੇ ਆਉਣ ਦੇਣਾ।
ਕਿਹਨੇ?
ਉਹਨੇ ਆਉਣਾ ਹੀ ਨਹੀਂ।
ਐ ਨਾ ਤੇ ਉਹ ਖੜਾ
ਆਓ, ਉਹਨੇ ਇਹ ਕਹਿੰਦੇ ਸਾਡੇ ਵੀ ਉੱਥੇ ਕੰਮ ਆ ਗਾਈਆਂ ਦਾ।
ਹੈ। ਇਹਨਾਂ ਤੇ ਗਾਈਆਂ ਕਿਹੜੇ
ਹੈ ਤੈਨੂੰ ਪਤਾ ਹੀ ਨਹੀਂ।
ਫਾਰਮਾ।
ਇਹਨਾਂ ਲੱਗੇ ਗਾਈਆਂ ਰੱਖਣ, ਸਫਾਈ ਤਾਂ ਇੰਨੀ ਰੱਖਦੇ ਕੋਈ ਅੰਤ ਨਹੀਂ।
ਮੈਂ ਕਿਹਾ ਮੱਝਾਂ ਮੁੱਝਾਂ ਵੇਚਦੇ ਫੇ ਨਹੀਂ ਸੰਭਾਲ ਹੁੰਦੀਆਂ।
ਆਓ ਫਿਰ ਟੱਚ ਦੇਣਾ ਹੀ ਪੈਣਾ ਹਲਕਾ ਜਿਹਾ।
ਹਾਂ, ਹੋਰ ਕੀ ਕਰਨਾ?
ਨਹੀਂ, ਇੱਕ ਦੋ ਤਾਂ ਰੱਖਣ ਸੰਦੀਪ
ਕੋਮਲ ਰੱਖ ਲੈਣੇ ਕਰਨੀ। ਨਹੀਂ, ਕੋਮਲ
ਕੋਮਲ ਤਾਂ ਰੱਖਣੀ ਆ।
ਦੁੱਧ ਲਈ ਹੈ।
ਰੱਖਣੀ ਆ ਉਹਦੀ, ਕੋਮਲ ਉਹਦੀ ਘਰ ਵਾਲਾ ਤਾਂ ਕੱਲ ਕੱਟਾ ਵੇਚਤਾ ਮੈਂ।
ਕੋਮਲ।
ਵੇਚਤਾ, ਡਾਤਾ ਉਹ ਤਾਂ।
ਆਏ ਓਏ ਰੱਬਾ ਮੇਰੇ, ਬੱਲੇ ਓ ਤੇਰੇ ਗੋਪੀ।
ਦਿੱਤਾ ਟੱਚ ਮੈਂ। ਬੱਲੇ ਵਾ ਤੇਰੇ ਗੁੱਡੋ।
ਮੰਨੀ ਆ।